Sarbjit sangrurvi ਦੀ ਕਵਿਤਾ। ਨਾ ਸੁਣਨਾ ਚਾਹੇ ਕਦੇ, ਨਾ ਸੁਣਨਾ ਚਾਹੇ ਕਦੇ, ਨਾ ਸੁਣਨਾ ਚਾਹੇ ਕਦੇ ਕੋਈ ਗੱਲ ਮੇਰੀ, ਕੋਈ ਗੱਲ ਮੇਰੀ, ਨਾ ਆਪਣੀ ਕਦੇ ਸੁਣਾਉਣਾ ਚਾਹੁੰਦੀ ਏ, ਸੁਣਾਉਣਾ ਚਾਹੁੰਦੀ ਏ। ਨਾ ਆ ਹੁਣ ਫਿਰ ਕਦੇ, ਨਾ ਆ ਹੁਣ ਫਿਰ ਕਦੇ, ਨਾ ਆ ਹੁਣ ਫਿਰ ਕਦੇ। ਜੀਵਨ ਦਾਨ ਦਿੰਦੀ, ਪਤਾ ਨਹੀਂ ਕਿਉਂ ਸੰਗਰੂਰਵੀ ਨੂੰ ਮੁਕਾਉਣਾ ਚਾਹੁੰਦੀ ਏ, ਪਤਾ ਨਹੀਂ ਕਿਉਂ ਸੰਗਰੂਰਵੀ ਨੂੰ ਮੁਕਾਉਣਾ ਚਾਹੁੰਦੀ ਏ। ਬੇਸ਼ੱਕ ਆ ਜਾਂਦੀ ਏ ਕਦੇ ਕਦੇ ਮੇਰੇ ਖਾਬਾਂ ਵਿੱਚ, ਬੇਸ਼ੱਕ ਆ ਜਾਂਦੀ ਏ ਕਦੇ ਕਦੇ ਮੇਰੇ ਖਾਬਾਂ ਵਿੱਚ, ਗੀਤ ਲਿਖਾ ਜਾਂਦੀ ਏ, ਗੀਤ ਲਿਖਾ ਜਾਂਦੀ ਏ, ਗੀਤ ਲਿਖਾ ਜਾਂਦੀ ਏ ਕਦੇ ਕਦੇ ਮੇਰੇ ਖਾਬਾਂ ਵਿੱਚ। ਡਰ ਕੇ ਉੱਠ ਖਲੋਂਦਾ ਹਾਂ ਹੁਣ ਤਾਂ ਰਾਤਾਂ ਨੂੰ, ਡਰ ਕੇ ਉੱਠ ਖਲੋਂਦਾ ਹਾਂ ਹੁਣ ਤਾਂ ਰਾਤਾਂ ਨੂੰ।